ਪਰ ਉਹਦੀ ਬੰਦਗੀ ਕਰਕੇ ਵੇਖੋ ਉਸ ਮਾਲਕ ਦੀ। ਮਹਾਨ ਮਹਾਪੁਰਸ਼ ਨੇ ਵਿਸਰਾਮ ਕੀਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ। ਬਿਰਧ ਜੀ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਤੇਰੇ ਘਰ ਦੇ ਵਿੱਚ ਇੱਕ ਸਦੀ ਤੋਂ ਵੱਧ ਚਾਕਰੀ ਕੀਤੀ ਹੈ, ਬੇਅੰਤ ਭੁੱਲਾਂ ਹੋਈਆਂ ਹਨ। ਤੁਰਨ ਲੱਗਿਆ ਕਹਿ ਦੇ ਕਿ ਤੇਰੇ ਸਾਰੇ ਕਰਮ ਬਖਸ਼ ਦਿੱਤੇ। ਪਿਆਰਿਓ, ਕਿਤੇ ਇਹੋ ਜਿਹੀ ਸਾਡੀ ਭਾਵਨਾ ਬਣੇ ਤਾਂ ਸਹੀ। ਮੇਰੇ ਸੱਚੇ ਪਾਤਸ਼ਾਹ ਦੇ ਮੁਖ ਤੋਂ ਬਚਨ ਆਏ ਸਨ ਕਿ ਬਾਬਾ ਜੀ, ਪਿਤਾ ਗੁਰੂ ਜੀ ਬਾਣੀ ਵਿੱਚ ਕਹਿ ਕੇ ਗਏ ਹਨ ਕਿ ਜਿਸ ਨੇ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੁਣਿਆ ਉਹ ਮੁਕਤ ਹੋ ਗਿਆ, ਜਿਸ ਨੇ ਆਪਣੇ ਨੇਤਰਾਂ ਨਾਲ
ਪਰ ਉਹਦੀ ਬੰਦਗੀ ਕਰਕੇ ਵੇਖੋ
ਗੁਰੂ ਨਾਨਕ ਸਾਹਿਬ ਜੀ ਨੂੰ ਡਿੱਠਾ
ਉਸ ਮਾਲਕ ਦੀ,
ਉਸ ਦੇ ਬੰਧਨ ਕੱਟੇ ਗਏ। ਗੱਜ ਕੇ ਆਖੋ ਸਤਨਾਮ।
ਮਹਾਨ ਬੰਧਨ ਕੱਟੇ ਗਏ।
ਮਹਾਪੁਰਸ਼ ਨੇ ਵਿਸਰਾਮ ਕੀਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ। ਇਕੱਲਾ ਸੁਣਿਆ ਹੀ ਨਹੀਂ, ਤੁਸੀਂ ਇਕੱਲਾ ਡਿੱਠਾ ਹੀ ਨਹੀਂ।
ਬਿਰਧ ਜੀ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ,
ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਆਪਣੇ ਸੀਨੇ ਨਾਲ ਲਾਇਆ ਸੀ।
ਤੇਰੇ ਘਰ ਦੇ ਵਿੱਚ ਇੱਕ ਪਿਤਾ ਗੁਰੂ ਬਚਨ ਕਰਦੇ ਪਏ ਹਨ।
ਸਦੀ ਤੋਂ ਵੱਧ ਚਾਕਰੀ ਕੀਤੀ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ, ਓਟ ਅਪਰਾਧੀ ਤਰਿਆ ਰੇ।
ਬੇਅੰਤ ਭੁੱਲਾਂ ਹੋਈਆਂ ਹਨ। ਤੁਰਨ ਲੱਗਿਆ ਕਹਿ ਦੇ ਕਿ ਤੇਰੇ ਸਾਰੇ ਕਰਮ ਬਖਸ਼ ਦਿੱਤੇ। ਪਿਆਰਿਓ, ਕਿਤੇ ਇਹੋ ਜਿਹੀ ਸਾਡੀ ਭਾਵਨਾ ਬਣੇ ਤਾਂ ਸਹੀ।
ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ।
ਮੇਰੇ ਸੱਚੇ ਪਾਤਸ਼ਾਹ ਦੇ ਮੁਖ ਤੋਂ ਬਚਨ ਆਏ ਸਨ ਕਿ ਬਾਬਾ ਜੀ, ਪਿਤਾ ਗੁਰੂ ਜੀ ਬਾਣੀ ਵਿੱਚ ਕਹਿ ਕੇ ਗਏ ਹਨ ਕਿ ਜਿਸ ਨੇ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੁਣਿਆ ਉਹ ਮੁਕਤ ਹੋ ਗਿਆ ਹੈ।
ਤੁਸੀਂ ਤਾਂ ਉਹਨਾਂ ਦੇ ਸੀਨੇ ਦਾ ਪਿਆਰ ਮਾਣਿਆ ਹੈ,
ਜਿਸ ਨੇ ਆਪਣੇ ਨੇਤਰਾਂ ਨਾਲ ਤਾਂ ਅੰਤਰਲੇ ਸਮੇਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਨਮਸਕਾਰ ਕੀਤੀ।
ਤੁਰੇ ਹਨ ਗੁਰੂ ਨਾਨਕ ਸਾਹਿਬ ਜੀ ਨੂੰ ਡਿੱਠਾ, ਉਸ ਦੇ ਬੰਧਨ ਕੱਟੇ ਗਏ। ਗੱਜ ਕੇ ਆਖੋ ਸਤਨਾਮ।
ਪਿਆਰਿਓ, ਕਮਾਈ ਨੂੰ ਨਮਸਕਾਰ ਕਰੀਏ।
ਬੰਧਨ ਕੱਟੇ ਗਏ।
ਤੁਸੀਂ ਇਕੱਲਾ ਸੁਣਿਆ ਹੀ ਨਹੀਂ, ਤੁਸੀਂ ਇਕੱਲਾ ਡਿੱਠਾ ਹੀ ਨਹੀਂ।
ਕਿੰਨੀ ਕੋ ਕਮਾਈ ਉਸ ਮਹਾਨ ਮਹਾਪੁਰਸ਼ ਦੀ ਹੈ। ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਆਪਣੇ ਸੀਨੇ ਨਾਲ ਲਾਇਆ ਸੀ।
ਜਦੋਂ ਇਸ਼ਨਾਨ ਕਰਾ ਕੇ ਅਰਥੀ ਚੁੱਕਣ ਲੱਗੇ ਹਨ ਤਾਂ ਕੋਈ ਹੋਰ ਨਹੀਂ, ਮੈਂ ਮੂਰਖ ਕੀ ਕੇਤਕ ਬਾਤ ਹੈ, ਓਟ ਅਪਰਾਧੀ ਤਰਿਆ
ਪਿਤਾ ਗੁਰੂ ਬਚਨ ਕਰਦੇ ਪਏ ਹਨ, ਮੇਰੇ ਧੰਨ ਗੁਰੂ ਹਰਗੋਬਿੰਦ ਸਾਹਿਬ ਕਿਰਪਾਲੂ ਜੀ ਨੇ ਆਪ ਬਾਬਾ ਬੁੱਢਾ ਸਾਹਿਬ ਜੀ ਦੀ ਅਰਥੀ ਨੂੰ ਮੋਢਾ ਲਾਇਆ। ਜਿੱਥੇ ਸਸਕਾਰ ਕੀਤਾ।
ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ।
ਰਵਿਦਾਸ ਜਦੋਂ ਬਾਬਾ ਜੀ ਦੇ ਪਵਿੱਤਰ ਸਰੀਰ ਚਿਖਾ ਤੇ ਰੱਖਿਆ ਤਾਂ ਗੁਰੂ ਬਿਲਾਸ ਵਾਲੇ ਨੇ ਇੱਕ ਬਚਨ ਬਹੁਤ ਪਿਆਰਾ ਲਿਖਿਆ। ਉਹ ਕਹਿੰਦੇ ਹਨ, ਤੁਸੀਂ ਤਾਂ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ
ਉਹਨਾਂ ਦੇ ਸੀਨੇ ਦਾ ਪਿਆਰ ਮਾਣਿਆ ਹੈ।
ਆਪਣੇ ਹੱਥੀਂ ਲੱਕੜਾਂ ਚਿਣਦੇ ਹਨ, ਤੁਰੇ ਹਨ, ਤੇ ਜਦੋਂ ਅੰਤਰਲੇ ਦਰਸ਼ਨ ਕੀਤੇ ਗਏ ਬਾਬਾ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਤਾਂ ਆਪ ਕਹੋਗੇ ਤਨ ਮਿੱਟੀ ਨੂੰ ਨਮਸਕਾਰ ਕਰੀਏ, ਉਹ ਸਰੀਰ ਕਿੰਨਿਆਂ ਭਾਗਾਂ ਵਾਲਾ ਹੋਵੇਗਾ ਉਸ ਮਹਾਨ ਮਹਾਪੁਰਸ਼ ਦੀ ਹੈ।
ਤਾਂ ਅੰਤਰਲੇ ਸਮੇਂ ਗੁਰੂ ਹਰਗੋਬਿੰਦ ਸਾਹਿਬ ਦੇ ਮੁਖ ਤੋਂ ਬਸਤਰ ਉਤਾਰਿਆ ਗਿਆ ਪਿਆਰਿਓ, ਕਮਾਈ ਨਹੀਂ ਪਿਆਰਿਓ, ਕਿੰਨੀ ਕੋ ਕਮਾਈ ਜਿਸ ਸਰੀਰ ਨੇ
ਛੇ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਬੈਠ ਕੇ ਅਰਥੀ ਚੁੱਕਣ ਲੱਗੇ ਹਨ, ਜਦੋਂ ਚਿਹਰੇ ਤੋਂ ਮੇਰੇ ਧੰਨ ਗੁਰੂ ਹਰਗੋਬਿੰਦ ਸਾਹਿਬ ਕਿਰਪਾਲੂ ਜੀ ਨੇ ਆਪ ਬਾਬਾ ਬੁੱਢਾ ਸਾਹਿਬ ਜੀ ਦੀ ਅਰਥੀ ਨੂੰ ਮੋਢਾ ਲਾਇਆ।
ਜਦੋਂ ਇਸ਼ਨਾਨ ਕਰਾ ਕੇ ਰਹਿਮਤਾਂ ਲਈਆਂ ਤਾਂ ਕੋਈ ਹੋਰ ਨਹੀਂ ਬਸਤਰ ਹਟਾਇਆ, ਤਾਂ ਉਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਨੇਤਰ ਸੇਜਲ ਹੋ ਗਏ
ਜਿੱਥੇ ਤੇ ਨੇਤਰਾਂ ਵਿੱਚੋਂ ਪ੍ਰੇਮ ਦੇ ਅੱਥਰੂ ਵਹਿ ਤੁਰੇ।
ਸਸਕਾਰ ਕੀਤਾ। ਉੱਥੇ ਉਹ ਲਿਖਦੇ ਹਨ ਕਿ ਸਤਿਗੁਰੂ ਦੇ ਨੇਤਰਾਂ ਵਿੱਚੋਂ ਨੀਰ ਦੀ ਧਾਰਾ ਵਹੀ ਤੇ ਬੈਰਾਗ ਸੀ।
ਰਵਿਦਾਸ ਜਦੋਂ ਬਾਬਾ ਜੀ ਦੇ ਪਵਿੱਤਰ ਸਰੀਰ ਚਿਖਾ ਤੇ ਰੱਖਿਆ ਤਾਂ ਗੁਰੂ ਬਿਲਾਸ ਵਾਲੇ ਨੇ ਇੱਕ ਬਚਨ ਬਹੁਤ ਪਿਆਰਾ ਲਿਖਿਆ।
ਚੇਤੇ ਰੱਖਿਓ, ਇਹ ਭਾਣੇ ਤੋਂ ਉਲਟ ਰੋਣਾ ਨਹੀਂ।
ਉਹ ਕਹਿੰਦੇ ਹਨ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਆਉਂਦਾ ਹੈ ਤਾਂ ਨੇਤਰ ਸੇਜਲ ਹੁੰਦੇ ਹਨ।
ਜੇ ਕਿਸੇ ਅੰਦਰ ਪ੍ਰੇਮ ਬੈਰਾਗ ਆਪਣੇ ਹੱਥੀਂ ਲੱਕੜਾਂ ਚਿਣਦੇ ਹਨ,
ਤੇ ਜਦੋਂ ਅੰਤਰਲੇ ਦਰਸ਼ਨ ਕੀਤੇ ਗਏ, ਬਾਬਾ ਜੀ ਦੇ ਮੁਖ ਤੋਂ ਬਸਤਰ ਉਤਾਰਿਆ ਗਿਆ ਕਿ ਉਮਰ ਮਿਲੀ ਤੇ ਦੇਖੋ ਬਾਰਾਂ ਸਾਲ ਦੀ ਉਮਰ ਵਿੱਚ ਸਮਝ ਪੈ ਗਈ, ਉਹ ਸਰੀਰ ਕਿੰਨਿਆਂ ਭਾਗਾਂ ਵਾਲਾ ਹੋਵੇਗਾ ਜਿਸ ਸਰੀਰ ਨੇ ਛੇ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਬੈਠ ਕੇ ਰਹਿਮਤਾਂ ਲਈਆਂ।
ਸਤਿਗੁਰੂ ਦੇ ਬਚਨਾਂ ਅਨੁਸਾਰ ਮੈਂ ਬੇਨਤੀ ਸਿਰਫ ਇੰਨੀ ਕੋ ਕਰ ਰਿਹਾ ਸੀ ਤਾਂ ਆਪ ਕਹੋਗੇ ਤਨ ਮਿੱਟੀ ਨਹੀਂ ਪਿਆਰਿਓ, ਇੱਕ ਸੌ ਪੱਚੀ ਸਾਲਾਂ ਵਿੱਚੋਂ ਇੱਕ ਸੌ ਤੇਰਾਂ ਸਾਲ ਰਹਿਮਤਾਂ ਨਾਲ ਝੋਲੀਆਂ ਹੀ ਭਰਦੇ ਰਹੇ। ਅੱਜ ਮੇਰੇ ਸਤਿਗੁਰੂ ਸਨ ਸੁਚੇਤ ਪਏ ਕਰਦੇ ਹਨ ਕਿ ਸਿੱਖਾ
ਜਦੋਂ ਚਿਹਰੇ ਤੋਂ ਬਸਤਰ ਹਟਾਇਆ, ਤੇਰਾ ਜਨਮ ਹੋਇਆ ਹੈ, ਤੇ ਤੂੰ ਸੋਚਦਾ ਨਹੀਂ ਪਿਆ ਕਿ ਮੌਤ ਵਾਲਾ ਦਿਨ ਤੇਰੇ ਨੇੜੇ ਪਿਆ ਆਉਂਦਾ ਹੈ।
ਤਾਂ ਉਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਨੇਤਰ ਸੇਜਲ ਹੋ ਗਏ ਤੇ ਨੇਤਰਾਂ ਵਿੱਚੋਂ ਪ੍ਰੇਮ ਦੇ ਅੱਥਰੂ ਵਹਿ ਤੁਰੇ।
ਗੱਜ ਕੇ ਆਖੋ ਸਤਨਾਮ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉੱਥੇ ਉਹ ਲਿਖਦੇ ਹਨ ਦਿਨ ਤੇ ਪਹਿਰ ਪਹਿਰ ਤੇ ਘਰੀਆ, ਆਵ ਕਟੈ ਤਨ ਛੀਕੈ।
ਕਿ ਸਤਿਗੁਰੂ ਦੇ ਨੇਤਰਾਂ ਵਿੱਚੋਂ ਨੀਰ ਦੀ ਧਾਰਾ ਵਹੀ ਤੇ ਬੈਰਾਗ ਸੀ। ਚੇਤੇ ਰੱਖਿਓ, ਇਹ ਭਾਣੇ ਤੋਂ ਉਲਟ ਰੋਣਾ ਨਹੀਂ। ਜੇ ਕਿਸੇ ਅੰਦਰ ਪ੍ਰੇਮ ਬੈਰਾਗ ਆਉਂਦਾ ਹੈ ਤਾਂ ਨੇਤਰ ਸੇਜਲ ਹੁੰਦੇ ਹਨ।
ਦਿਨ ਤੇ ਪਹਿਰ ਇਹ ਸਮੇਂ ਦੀ ਵੰਡ ਹੈ।
ਸਤਿਗੁਰੂ ਦੇ ਬਚਨਾਂ ਅਨੁਸਾਰ ਸਾਹਿਬ ਜੀ ਦੀ ਬਾਣੀ ਆਪ ਪੜ੍ਹਦੇ ਹੋ।
ਸੋਹਿਲਾ ਮੈਂ ਬੇਨਤੀ ਸਿਰਫ ਇੰਨੀ ਕੋ ਕਰ ਰਿਹਾ ਸੀ ਕਿ ਉਮਰ ਮਿਲੀ ਤੇ ਦੇਖੋ ਬਾਰਾਂ ਸਾਲ ਦੀ ਉਮਰ ਵਿੱਚ ਸਮਝ ਪੈ ਗਈ, ਇੱਕ ਸੌ ਪੱਚੀ ਸਾਲਾਂ ਵਿੱਚੋਂ ਇੱਕ ਸੌ ਤੇਰਾਂ ਸਾਲ ਰਹਿਮਤਾਂ ਨਾਲ ਝੋਲੀਆਂ ਹੀ ਭਰਦੇ ਰਹੇ।
ਮਿਸੋਏ ਤਸਿਆ ਘੜੀਆ ਪਹਿਰਾ, ਥਿਤੀ ਵਾਰੀ ਮਾਉ ਹੋਆ। ਅੱਜ ਅਸੀਂ ਸਮੇਂ ਦੀ ਗਿਣਤੀ ਕਰਦੇ ਹਾਂ,
ਅੱਜ ਮੇਰੇ ਸੱਠ ਸਕਿੰਟਾਂ ਦਾ ਅਸੀਂ ਇੱਕ ਮਿੰਟ ਬਣਾਉਂਦੇ ਹਾਂ।
ਸਤਿਗੁਰੂ ਸੁਚੇਤ ਪਏ ਕਰਦੇ ਹਨ ਕਿ ਸਿੱਖਾ,
ਸੱਠ ਮਿੰਟਾਂ ਦਾ ਇੱਕ ਘੰਟਾ ਬਣਦਾ ਹੈ।
ਤੇਰਾ ਜਨਮ ਹੋਇਆ ਹੈ, ਚੌਵੀ ਘੰਟਿਆਂ ਵਿੱਚ ਅਸੀਂ ਦਿਨ ਤੇ ਰਾਤ ਨੂੰ ਵੰਡਦੇ ਹਾਂ।
ਤੇ ਤੂੰ ਸੋਚਦਾ ਨਹੀਂ ਪਿਆ ਕਿ ਮੌਤ ਵਾਲਾ ਦਿਨ ਤੇਰੇ ਨੇੜੇ ਪਿਆ ਆਉਂਦਾ ਹੈ। ਗੱਜ ਕੇ ਆਖੋ ਸਤਨਾਮ।
ਪੁਰਾਤਨ ਸਮੇਂ ਸਾਡੇ ਬਜ਼ੁਰਗ ਜਦੋਂ ਸਮੇਂ ਦੀ ਵੰਡ ਕਰਦੇ ਸਨ ਤਾਂ ਉਹ ਵਿਸਾ, ਚੱਸਾ, ਘੜੀ ਪਲ, ਪਹਿਰ, ਥਿੱਤ ਵਾਰ, ਮਾਹ ਗਿਣ ਕੇ ਗਿਣਤੀ ਕਰਦੇ ਸਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਿਨ ਤੇ ਪਹਿਰ ਪਹਿਰ ਤੇ ਘੜੀਆ, ਆਵ ਕਟੈ ਤਨ ਛੀਜੈ।
ਵਿਸੇ ਕੀ ਹਨ? ਦਿਨ ਤੇ
ਅੱਖ ਦੇ ਫਿਰ ਫੋਰ ਇੱਕ ਵਿਸੇ ਹਨ।
ਪਹਿਰ ਇਹ ਸਮੇਂ ਦੀ ਵੰਡ ਹੈ।
ਪੰਦਰਾਂ ਵਿਸਿਆਂ ਦਾ ਇੱਕ ਚਸਾ ਹੈ, ਤੀਹ ਚਸਿਆਂ ਦਾ ਇੱਕ ਪਲ ਹੈ, ਸੱਠ ਪਲਾਂ ਦੀ ਇੱਕ ਘੜੀ ਹੈ, ਸਾਢੇ ਸੱਤ ਘੜੀਆਂ ਦਾ ਇੱਕ ਪਹਿਰ ਹੈ, ਚਾਰ ਪਹਿਰਾਂ ਦਾ ਇੱਕ ਦਿਨ ਹੈ, ਅੱਠ ਪਹਿਰਾਂ ਵਿੱਚ ਦਿਨ ਤੇ ਰਾਤ ਅੱਜ ਅਸੀਂ ਦੋਨੋਂ ਆ ਕੇ ਜਾਂਦੇ ਹਨ।
ਸੋਹਿਲਾ ਸਾਹਿਬ ਜੀ ਦੀ ਬਾਣੀ ਆਪ ਪੜ੍ਹਦੇ ਹੋ। ਵਿਸੋਏ ਤਸਿਆ ਘੜੀਆ ਪਹਿਰਾ, ਥਿਤੀ ਵਾਰੀ ਮਾਉ ਹੋਆ।
ਸਮੇਂ ਦੀ ਗਿਣਤੀ ਕਰਦੇ ਹਾਂ,
ਸੱਤਾਂ ਦਿਨਾਂ ਦਾ ਇੱਕ ਹਫ਼ਤਾ ਹੈ।
ਸੱਠ ਸਕਿੰਟਾਂ ਦਾ ਅਸੀਂ ਇੱਕ ਮਿੰਟ ਬਣਾਉਂਦੇ ਹਾਂ।
ਉਸ ਤੋਂ ਅੱਗੇ ਸਾਲ ਦੇ ਬਾਰਾਂ ਮਹੀਨੇ ਹਨ।
ਸੱਠ ਮਿੰਟਾਂ ਦਾ ਇੱਕ ਘੰਟਾ ਬਣਦਾ ਹੈ।
ਸਦੀ ਵਿੱਚ ਸੌ ਸਾਲ ਹਨ।
ਚੌਵੀ ਘੰਟਿਆਂ ਵਿੱਚ ਅਸੀਂ ਦਿਨ ਤੇ ਸ਼ੁਰੂ ਕਰਦਿਆਂ ਕਰਦੇ ਹਾਂ, ਇਹ ਯੁੱਗਾਂ ਤੱਕ ਗੱਲ ਪਹੁੰਚ ਜਾਂਦੀ ਹੈ।
ਇਸੇ ਤਰ੍ਹਾਂ ਸਮੇਂ ਨੂੰ ਵਿਸੇ ਤੋਂ ਰਾਤ ਨੂੰ ਵੰਡਦੇ ਹਾਂ ਪੁਰਾਤਨ ਸਮੇਂ ਸਾਡੇ ਬਜ਼ੁਰਗ ਜਦੋਂ ਸਮੇਂ ਦੀ ਵੰਡ ਕਰਦੇ ਸਨ ਤਾਂ ਉਹ ਵਿਸਾ, ਚੱਸਾ, ਘੜੀ ਪਲ, ਪਹਿਰ, ਥਿੱਤ ਵਾਰ, ਮਾਹ ਗਿਣ ਕੇ ਗਿਣਤੀ ਕਰਦੇ ਸਨ।
ਸਾਹਿਬ ਕਹਿੰਦੇ ਹਨ ਕਿ ਦੇਖੋ, ਦਿਨ ਤੇ ਪਹਿਰ ਪਹਿਲਾਂ ਤੇਰੀ ਉਮਰ ਸੀ ਸਾਲਾਂ ਬੱਧੀ, ਸਾਲ ਘਟਦੇ ਗਏ ਤੇ ਗੱਲ ਮਹੀਨਿਆਂ ਤੇ ਆ ਗਈ। ਮਹੀਨਿਆਂ ਤੋਂ ਗੱਲ ਦਿਨਾਂ ਤੇ ਆ ਗਈ।
ਵਿਸੇ ਕੀ ਹਨ?
ਅੱਖ ਦੇ ਫਿਰ ਫੋਰ ਇੱਕ ਵਿਸੇ ਹਨ।
ਦਿਨਾਂ ਤੋਂ ਗੱਲ ਤੇਰੇ ਪਹਿਰਾਂ ਤੇ ਆ ਗਈ। ਤੇ ਪਿਆਰਿਆ, ਪਹਿਰਾਂ ਤੋਂ ਬਾਅਦ ਗੱਲ ਘੜੀਆਂ ਤੇ ਆ ਗਈ।
ਪੰਦਰਾਂ ਵਿਸਿਆਂ ਦਾ ਚਸਾ ਹੈ, ਤੀਹ ਚਸਿਆਂ ਦਾ ਇੱਕ ਪਲ ਹੈ, ਸੱਠ ਪਲਾਂ ਦੀ ਇੱਕ ਘੜੀ ਹੈ, ਸਾਢੇ ਸੱਤ ਘੜੀਆਂ ਦਾ ਇੱਕ ਪਹਿਰ ਹੈ, ਚਾਰ ਪਹਿਰਾਂ ਦਾ ਇੱਕ ਦਿਨ ਹੈ, ਅੱਠ ਪਹਿਰਾਂ ਵਿੱਚ ਉਮਰ ਘਟਦੀ ਪਈ ਹੈ।
ਤੇ ਇਕੱਲੀਆਂ ਘੜੀਆਂ ਤੇ ਨਹੀਂ, ਹੁਣ ਘਰ ਦੇ ਜੀ ਦੇਖਦੇ ਹਨ ਕਿ ਪਤਾ ਨਹੀਂ ਅੰਤਰਲਾ ਸਵਾਸ ਕਿਹੜਾ ਬਣ ਜਾਣਾ ਹੈ। ਦਿਨ ਤੇ ਰਾਤ ਦੋਨੋਂ ਆ ਕੇ ਜਾਂਦੇ ਹਨ।
ਸਾਹਿਬ ਕਹਿੰਦੇ ਹਨ ਕਿ ਉਮਰ ਘਟਦੀ ਹੈ, ਸੱਤਾਂ ਦਿਨਾਂ ਦਾ ਇੱਕ ਹਫ਼ਤਾ ਹੈ।
ਤੇ ਤਨ ਦੋਨੋਂ ਦਿਨ ਕਮਜ਼ੋਰ ਹੋ ਰਿਹਾ ਹੈ। ਗੱਜ ਕੇ ਆਖੋ ਸਤਨਾਮ।
ਉਸ ਤੋਂ ਅੱਗੇ ਸਾਲ ਦੇ ਬਾਰਾਂ ਮਹੀਨੇ ਹਨ।
ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ।
ਸਦੀ ਵਿੱਚ ਸੌ ਸਾਲ ਹਨ।
ਕਾਲ ਦਾ ਅੱਖਰੀ ਅਰਥ ਹੈ ਮੌਤ।
ਇਸੇ ਤਰ੍ਹਾਂ ਸਮੇਂ ਨੂੰ ਵਿਸੇ ਤੋਂ ਸ਼ੁਰੂ ਕਰਦੇ ਹਾਂ ਕਰਦੇ ਹਾਂ ਇਹ ਯੁੱਗਾਂ ਤੱਕ ਗੱਲ ਪਹੁੰਚ ਜਾਂਦੀ ਹੈ।
ਅਹੇਰੀ ਦਾ ਅਰਥ ਹੈ ਸ਼ਿਕਾਰੀ। ਬਦਕ ਦਾ ਅਰਥ ਹੈ ਫੰਦਕ।
ਸਾਹਿਬ ਕਹਿੰਦੇ ਹਨ ਕਿ ਦੇਖੋ, ਦਿਨ ਤੇ ਪਹਿਰ ਪਹਿਲਾਂ ਤੇਰੀ ਉਮਰ ਸੀ ਸਾਲਾਂ ਬੱਧੀ, ਸਾਲ ਘਟਦੇ ਗਏ ਤੇ ਗੱਲ
ਅਰਥ ਦਾ ਜਿਹੜਾ ਰਸਤੇ ਵਿੱਚ ਖਲੋਤਾ ਲੰਘਦਿਆਂ ਹੋਇਆਂ ਨੂੰ ਫਾਹੀਆਂ ਪਾਉਣ ਵਾਲਾ ਹੈ। ਮਹੀਨਿਆਂ ਤੇ ਆ ਗਈ।
ਹੁਣ ਲੰਘਦਾ ਹੋਇਆ ਬੰਦਾ
ਮਹੀਨਿਆਂ ਤੋਂ ਗੱਲ ਦਿਨਾਂ ਤੇ ਆ ਗਈ।
ਅਚਨਚੇਤ ਦਿਨਾਂ ਤੋਂ ਗੱਲ ਤੇਰੇ ਪਹਿਰਾਂ ਤੇ ਆ ਗਈ।
ਤੁਰਿਆ ਜਾਂਦਾ ਹੈ। ਉਸ ਨੂੰ ਪਤਾ ਥੋੜ੍ਹੀ ਹੈ ਕਿ ਇੱਕ ਖਿੰਨ ਵਿੱਚ ਮੇਰੇ ਗਲ ਵਿੱਚ ਕਿਸੇ ਨੇ ਗਲਾਵਾ ਘੱਤ ਦੇਣਾ ਹੈ ਤੇ ਮੈਨੂੰ ਆਪਣੇ ਵੱਲ ਫਾਹੀ ਪਾ ਕੇ ਖਿੱਚ ਲੈਣਾ ਹੈ।
ਤੇ ਪਿਆਰਿਆ, ਪਹਿਰਾਂ ਤੋਂ ਬਾਅਦ ਗੱਲ ਘੜੀਆਂ ਤੇ ਆ ਗਈ ਤੇ ਇਕੱਲੀਆਂ ਘੜੀਆਂ ਤੇ ਨਹੀਂ, ਹੁਣ ਘਰ ਦੇ ਜੀ ਦੇਖਦੇ ਹਨ ਕਿ ਪਤਾ ਨਹੀਂ ਅੰਤਰਲਾ ਸਵਾਸ ਕਿਹੜਾ ਬਣ ਜਾਣਾ ਹੈ, ਉਮਰ ਘਟਦੀ ਪਈ ਹੈ।
ਕਹਿਣ ਲੱਗੇ, ਪਿਆਰਿਆ, ਮੌਤ ਤੇਰੇ ਪਿੱਛੇ ਸ਼ਿਕਾਰੀ ਬਣ ਕੇ ਤੁਰੀ ਫਿਰਦੀ ਹੈ।
ਸਾਹਿਬ ਕਹਿੰਦੇ ਹਨ ਕਿ ਉਮਰ ਘਟਦੀ ਹੈ ਤੇ ਤਨ ਦੋਨੋਂ ਦਿਨ ਕਮਜ਼ੋਰ ਹੋ ਰਿਹਾ ਹੈ।
ਕੋਈ ਜੁਗਤ ਜਾਂ ਕੋਈ ਤਰੀਕਾ ਲੱਭਿਆ ਹੈ ਕਿ ਇਸ ਮੌਤ ਸ਼ਿਕਾਰੀ ਦਾ ਤੈਨੂੰ ਭੈ ਨਹੀਂ?
ਗੱਜ ਕੇ ਆਖੋ ਸਤਨਾਮ।
ਦੇਖ ਮੌਤ ਅਹੇਰੀ ਫਿਰੈ ਬਦਕ ਜਿਉ, ਕਹੋ ਕਵਣ ਬਿਧ ਕੀਜੈ।
ਕਾਲ ਤੇਰੇ ਸਿਰ ਤੇ ਖਲੋਤੀ ਹੈ। ਸੋ ਦਿਨ ਆਵਣ ਲਾਗਾ।
ਕਾਲ ਦਾ ਅੱਖਰੀ ਅਰਥ ਹੈ ਮੌਤ, ਅਹੇਰੀ ਦਾ ਅਰਥ ਹੈ ਸ਼ਿਕਾਰੀ,
ਦੇਖ ਤੇਰਾ ਦਿਨ ਬਿਲਕੁਲ ਨੇੜੇ ਆ ਗਿਆ ਹੈ।
ਬਦਕ ਦਾ ਅਰਥ ਹੈ ਫੰਦਕ।
ਮਹਾਰਾਜ, ਕਿਹੜਾ ਦਿਨ ਆਉਣ ਲੱਗਾ ਹੈ?
ਅਰਥ ਦਾ ਕਹਿਣ ਲੱਗੇ ਕਿ ਇਹ ਤਾਂ ਭਰਮ ਟੁੱਟਣ ਵਾਲਾ ਦਿਨ ਆਉਣਾ ਹੈ, ਫਾਹੀਆਂ ਪਾਉਣ ਵਾਲਾ ਹੈ।
ਜਿਹੜਾ ਰਸਤੇ ਵਿੱਚ ਖਲੋਤਾ ਲੰਘਦਿਆਂ ਹੋਇਆਂ ਨੂੰ ਮਾਤ ਪਿਤਾ ਭਾਈ ਸੁਤ ਵਨਤਾ, ਕਹੋ ਕੋ ਹੈ ਕਾਕਾ।
ਹੁਣ ਲੰਘਦਾ ਹੋਇਆ ਬੰਦਾ ਅਚਨਚੇਤ ਤੁਰਿਆ ਜਾਂਦਾ ਹੈ, ਉਸ ਨੂੰ ਪਤਾ ਥੋੜੀ ਹੈ ਕਿ ਇੱਕ ਖਿਣ ਵਿੱਚ ਮੇਰੇ ਗਲ ਵਿੱਚ ਕਿਸੇ ਨੇ ਗਲਾਵਾ ਘੱਤ ਦੇਣਾ ਹੈ ਤੇ ਮੈਨੂੰ ਆਪਣੇ ਵੱਲ ਫਾਹੀ ਪਾ ਕੇ ਖਿੱਚ ਲੈਣਾ ਹੈ।
ਰਹਾਉ। ਉਹ ਦਿਨ ਆਉਣ ਵਾਲਾ ਹੈ ਜਦੋਂ ਮਾਤ ਪਿਤਾ ਭਾਈ ਸੁਤ
ਕਹਿਣ ਲੱਗੇ, ਪਿਆਰਿਆ ਬੰਤਾ, ਇਹ ਸਾਰਿਆਂ ਦੀ ਗਿਣਤੀ ਕਰ ਲੈ ਕੇ ਤੁਰੀ ਫਿਰਦੀ ਹੈ।
ਮੌਤ ਤੇਰੇ ਪਿੱਛੇ ਸ਼ਿਕਾਰੀ ਬਣ
ਜਨਮ ਦੇਣ ਵਾਲੀ ਮਾਂ ਨਹੀਂ ਬਚਾ ਸਕਣਾ, ਤਰੀਕਾ ਲੱਭਿਆ ਹੈ।
ਕੋਈ ਜੁਗਤ ਜਾਂ ਕੋਈ
ਜਨਮ ਦੇਣ ਵਾਲੀ ਮਾਂ ਨੇ ਨਹੀਂ ਬਚਾ ਸਕਣਾ, ਭਰਾ ਨੂੰ ਵਾਹ ਵਾਹ ਕਹਿੰਦਾ ਹੈ, ਮੌਤ ਆਉਣ ਤੇ ਇਸ਼ਨਾਨ ਕਰਾਉਣਗੇ, ਪਰ ਤੇਰੀ ਥਾਂ ਕਿਸੇ ਨੇ
ਕੀ ਇਸ ਮੌਤ ਸ਼ਿਕਾਰੀ ਦਾ ਤੈਨੂੰ ਭੈ ਨਹੀਂ? ਦੇਖ ਮੌਤ ਤੇਰੇ ਸਿਰ ਤੇ ਖਲੋਤੀ ਹੈ। ਸੋ ਦਿਨ ਆਵਣ ਲਾਗਾ, ਮਰਨਾ ਨਹੀਂ। ਗੱਜ ਕੇ ਆਖੋ ਸਤਨਾਮ।
ਦੇਖ ਤੇਰਾ ਦਿਨ ਇਸਤਰੀ ਜੀਵਨ ਸਾਥਨ ਹੈ, ਪਰ ਚੇਤੇ ਰੱਖੀ ਮਰਨ ਸਾਥਨ ਨਹੀਂ ਪਿਆਰਿਆ।
ਬਿਲਕੁਲ ਨੇੜੇ ਆ ਗਿਆ ਹੈ। ਮਹਾਰਾਜ, ਕਿਹੜਾ ਦਿਨ ਆਉਣ ਲੱਗਾ ਹੈ? ਕਹਿਣ ਲੱਗੇ ਕਿ ਇਹ ਤਾਂ ਭਰਮ ਟੁੱਟਣ ਵਾਲਾ ਦਿਨ ਆਉਣਾ ਹੈ।
ਮਾਂ ਵਿੱਚੋਂ, ਭਰਾਵਾਂ ਵਿੱਚੋਂ, ਰਿਸ਼ਤੇਦਾਰਾਂ ਵਿੱਚੋਂ ਕੋਈ ਤੇਰਾ ਆਪਣਾ ਹੈ?
ਮਾਤ ਪਿਤਾ ਭਾਈ ਸੁਤ ਵਨਤਾ, ਕਹੋ ਕੋ ਹੈ ਕਾਕਾ।
ਜੇ ਨਹੀਂ ਤਾਂ ਦੇਖ ਅਜੇ ਵੀ ਤੇਰੀ ਬਿਰਤੀ ਤਬਦੀਲ ਨਹੀਂ ਹੋਈ। ਜਬ ਲਗ ਜੋਤ ਕਾਇਆ ਉਹ ਦਿਨ
ਰਹਾਉ। ਮੈਂ ਵਰਤੈ ਆਪਾ ਪਸੂ ਨਾ ਬੁਝੈ।
ਆਉਣ ਵਾਲਾ ਹੈ। ਜਦੋਂ ਮਾਤ ਪਿਤਾ
ਜਿੰਨੀ ਦੇਰ ਤੱਕ ਭਾਈ ਸੁਤ
ਤੇਰੀ ਕਾਇਆ ਵਿੱਚ ਜੋਤ ਹੈ, ਪਰ ਆਪਾ ਇਹ ਸਾਰਿਆਂ ਦੀ ਗਿਣਤੀ ਕਰ ਲੈ।
ਬੰਤਾ ਪਸ਼ੂ ਨਾ ਬੁੱਝੈ।
ਪਸ਼ੂ ਵਾਲੀ ਪਸ਼ੂ ਬਿਰਤੀ ਵਾਲੇ ਬੰਦਿਆ, ਤੂੰ ਆਪਣੇ ਆਪ ਸਮਝਦਾ ਨਹੀਂ ਪਿਆ ਕਿ ਮੈਂ ਕੀ ਹਾਂ।
ਜਨਮ ਦੇਣ ਵਾਲੀ ਮਾਂ ਨਹੀਂ ਬਚਾ ਸਕਣਾ। ਜਨਮ ਦੇਣ ਵਾਲੀ ਮਾਂ ਨੇ ਨਹੀਂ ਬਚਾ ਸਕਣਾ। ਭਰਾ ਨੂੰ ਵਾਹ ਵਾਹ ਕਹਿੰਦਾ ਹੈ, ਮੌਤ ਆਉਣ ਤੇ ਇਸ਼ਨਾਨ ਕਰਾਉਣਗੇ, ਪਰ ਤੇਰੀ ਥਾਂ ਕਿਸੇ ਨੇ ਮਰਨਾ ਨਹੀਂ।
ਪਸ਼ੂ ਬਿਰਤੀ ਰੱਖ ਕੇ ਤੂੰ ਆਪਣੇ ਆਪ ਹੀ ਤੁਰਿਆ ਫਿਰਦਾ ਹੈ। ਇਨਸਾਨ ਬਣ ਕੇ ਆਪਣੇ ਆਪ ਨੂੰ ਪੜਚੋਲ ਪਸ਼ੂ ਨਾਲ ਤੁਲਨਾ ਕਿਉਂ ਕੀਤੀ?
ਗੱਜ ਕੇ ਆਖੋ ਸਤਨਾਮ।
ਕਿਉਂਕਿ ਪਸ਼ੂ ਬਹੁਤ ਜਲਦੀ ਆਪਾਂ ਭੁੱਲਦਾ ਹੈ।
ਇਸਤਰੀ ਜੀਵਨ ਸਾਥਨ ਹੈ, ਪਰ ਚੇਤੇ ਰੱਖੀ ਮਰਨ ਸਾਥਨ ਨਹੀਂ ਪਿਆਰਿਆ।
ਜਿਸ ਮਾਂ ਨੇ ਜਨਮ ਦਿੱਤਾ ਹੈ ਕੁਝ ਸਾਲਾਂ ਤੋਂ ਬਾਅਦ ਇਹਨਾਂ ਨੂੰ ਵਿਛੋੜਾ ਵਿਛੋੜ ਦਿੱਤਾ ਜਾਏ, ਪਸ਼ੂ ਕਦੇ ਨਹੀਂ ਸਮਝ ਸਕੇਗਾ ਕਿ ਇਹ ਮੇਰੀ ਮਾਂ ਸੀ, ਜਿਸ ਨੇ ਜਨਮ ਦਿੱਤਾ ਹੈ।
ਮਾਂ ਵਿੱਚੋਂ ਭਰਾਵਾਂ ਵਿੱਚੋਂ, ਰਿਸ਼ਤੇਦਾਰਾਂ ਵਿੱਚੋਂ ਕੋਈ ਤੇਰਾ ਆਪਣਾ ਹੈ? ਜੇ ਨਹੀਂ ਤਾਂ ਦੇਖ, ਅਜੇ ਵੀ ਤੇਰੀ ਬਿਰਤੀ ਤਬਦੀਲ ਨਹੀਂ ਹੋਈ।
ਕਹਿੰਦੇ ਹਨ ਕਿ ਪਸ਼ੂ ਬਿਰਤੀ ਵਾਲੇ ਬੰਦੇ, ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸੂ ਨਾ ਬੂਝੈ।
ਜਿਹੜਾ ਤੇਰਾ ਭਰਮ ਆਪਾ ਸੀ, ਵਾਹਿਗੁਰੂ ਆਪਣੇ ਵਾਹਿਗੁਰੂ ਤੇਰੇ ਆਪਣੇ ਸਨ, ਤੂੰ ਉਸ ਪਰਮ ਆਪੇ ਨੂੰ ਭੁਲਾ ਦਿੱਤਾ।
ਜਿੰਨੀ ਦੇਰ ਕਰੈ ਜੀਵਨ ਪਦ ਕਾਰਨ, ਲੋਚਨ ਕਸੂ ਨਾ ਸੂਝੈ।
ਲਾਲ ਤੱਕ ਤੇਰੀ ਕਾਇਆ ਵਿੱਚ ਜੋਤ ਹੈ, ਪਰ ਆਪਾ ਪਸ਼ੂ ਨਾ ਬੂਝੈ।
ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਭਾਈ ਤੂੰ ਲੋਚਨ ਕਸੂ ਨਾ ਸੂਝੈ, ਬੰਦਾ ਮਰਦੇ ਦਮ ਤੱਕ ਨਹੀਂ ਕਹਿੰਦਾ ਕਿ ਮੈਨੂੰ ਮੌਤ ਆ ਜਾਏ।
ਪਸ਼ੂ ਵਾਲੀ ਪਸ਼ੂ ਬਿਰਤੀ ਵਾਲੇ ਬੰਦਿਆ, ਤੂੰ ਆਪਣੇ ਆਪ ਸਮਝਦਾ ਨਹੀਂ ਪਿਆ ਕਿ ਮੈਂ ਕੀ ਹਾਂ।
ਅਜੇ ਵੀ ਕਹਿੰਦਾ ਹੈ ਕਿ ਜ਼ਿੰਦਗੀ ਦੇ ਚਾਰ ਦਿਨ ਹੋਰ ਮਿਲ ਜਾਣ।
ਪਸ਼ੂ ਬਿਰਤੀ ਰੱਖ ਕੇ ਤੂੰ ਆਪਣੇ ਆਪ ਹੀ ਤੁਰਿਆ ਫਿਰਦਾ ਹੈ।
ਅੱਖਾਂ ਨਾਲ ਦਿਸਦਾ ਨਹੀਂ ਪਿਆ। ਇਨਸਾਨ ਬਣ ਕੇ ਆਪਣੇ ਆਪ ਨੂੰ ਮਰਦਾ ਹੋਇਆ ਵੀ ਜਿਉਣ ਦੀਆਂ ਗੱਲਾਂ ਕਰੀ ਜਾਂਦਾ ਹੈ।
ਮੌਤ ਨੇੜੇ ਆ ਗਈ, ਪੜਚੋਲ ਪਸ਼ੂ ਨਾਲ ਤੁਲਨਾ ਕਿਉਂ ਕੀਤੀ?
ਗੱਜ ਕੇ ਆਖੋ ਸਤਨਾਮ।
ਕਿਉਂਕਿ ਪਸ਼ੂ ਬਹੁਤ ਜਲਦੀ ਆਪਾ ਭੁੱਲਦਾ ਹੈ।
ਅੱਗੋਂ ਹਜ਼ੂਰ ਕਹਿੰਦੇ ਹਨ ਕਿ ਮੌਤ ਦੀਆਂ ਗੱਲਾਂ ਸਿੱਖਾ
ਜਿਸ ਮਾਂ ਨੇ ਜਨਮ ਦਿੱਤਾ ਹੈ, ਤੇ ਕਹਾ ਅਸੀਂ ਕਰਨਾ ਕੀ ਹੈ ਜੇ ਰੱਬ ਨੇ ਸਵਾਸ ਦਿੱਤੇ ਹਨ।
ਕੁਝ ਸਾਲਾਂ ਤੋਂ ਬਾਅਦ ਇਹਨਾਂ ਨੂੰ ਵਿਛੋੜਾ ਵਿਛੋੜ ਦਿੱਤਾ ਜਾਏ, ਪਸ਼ੂ ਕਦੇ ਨਹੀਂ ਸਮਝ ਸਕੇਗਾ ਕਿ ਇਹ ਮੇਰੀ ਮਾਂ ਸੀ ਜਿਸ ਨੇ ਜਨਮ ਦਿੱਤਾ ਹੈ।
ਕਹਿਤ ਕਬੀਰ ਸੁਨੋ ਰੇ ਪ੍ਰਾਨੀ ਸੋਢੋ ਮਨ ਕੇ ਭਰਮਾ, ਸੋ ਆਓ ਪਿਆਰਿਓ, ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ।
ਕਹਿੰਦੇ ਹਨ ਕਿ ਪਸ਼ੂ ਬਿਰਤੀ ਵਾਲੇ ਬੰਦੇ, ਜਿਹੜਾ ਤੇਰਾ ਭਰਮ ਆਪਾ ਸੀ, ਵਾਹਿਗੁਰੂ ਆਪਣੇ ਵਾਹਿਗੁਰੂ ਤੇਰੇ ਆਪਣੇ ਸਨ, ਤੂੰ ਉਸ ਪਰਮ ਆਪੇ ਨੂੰ ਭੁਲਾ ਦਿੱਤਾ।
ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਪਰਸਦੇ ਹੋ, ਦਰਸ਼ਨ ਦੀਦਾਰੇ ਕਰਦੇ ਹੋ। ਸਤਿਗੁਰੂ ਰਹਿਮਤ ਕਰਨ ਸਰਬੱਤ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ
ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਸੂ ਨਾ ਸੂਝੈ।
ਅਥਵਾਕ ਨਾਮ ਦੀ ਦਾਤ, ਅੰਮ੍ਰਿਤ ਕੀ ਦਾਤ ਅੰਮ੍ਰਿਤ ਵੇਲੇ ਦੇ ਜਾਗਨੇ ਬਖਸ਼ਿਸ਼ ਕਰਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ।
ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਭਾਈ ਤੂੰ ਲੋਚਨ ਕਸੂ ਨਾ ਸੂਝੈ, ਬੰਦਾ ਮਰਦੇ ਦਮ ਤੱਕ ਨਹੀਂ ਕਹਿੰਦਾ ਕਿ ਮੈਨੂੰ ਮੌਤ ਆ ਜਾਏ।
ਬਾਣੀ ਪੜ੍ਹਦੇ ਆ, ਵਿਚਾਰ ਕਰਦੇ ਆ, ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਫਿਰ ਆਪਾਂ ਨੂੰ ਕੀ ਮਿਲੇਗਾ?
ਅਜੇ ਵੀ ਕਹਿੰਦਾ।